ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ matt te parda video ਬਾਰੇ। ਵਿੱਕੀ ਨੇ ਜਿਵੇਂ ਆਪਣੇ ਘਰਦਿਆਂ ਨੂੰ ਝੂਠ ਬੋਲ ਕੇ ਤੇ ਕੰਮ ਦਾ ਬਹਾਨਾ ਲਾ ਕੇ ਆਪਣੇ ਦੋਸਤ ਕੋਲ ਆ ਕੇ ਰਹਿਣ ਲੱਗ ਗਿਆ। ਪਹਿਲਾਂ ਤਾਂ ਉਹ ਸਿਰਫ ਝੂਠ ਬੋਲਦਾ ਸੀ ਤੇ ਕੁਝ ਨਾ ਕੁਝ ਪੈਸਿਆਂ ਦੀ ਹੇਰਾਫੇਰੀ ਕਰਦਾ ਸੀ, ਪਰ ਹੁਣ ਉਸ ਨੇ ਚੋਰੀ ਕਰਨੀ ਤੇ ਡਾਕੇ ਮਾਰਨੇ ਵੀ ਸ਼ੁਰੂ ਕਰ ਦਿੱਤੇ ਹਨ। ਉਹ ਰਾਹ ਜਾਂਦੇ ਰਾਹਗੀਰਾਂ ਨੂੰ ਲੁੱਟਣ ਲੱਗ ਗਿਆ ਹੈ, ਜਿਸ ਨਾਲ ਉਸਨੂੰ ਇਵੇਂ ਲੱਗਦਾ ਹੈ ਕਿ ਬਹੁਤ ਜਲਦੀ ਅਤੇ ਘੱਟ ਮਿਹਨਤ ਨਾਲ ਹੀ ਉਸ ਨੂੰ ਬਹੁਤ ਸਾਰੀ ਕਮਾਈ ਹੋ ਜਾਂਦੀ ਹੈ। ਕਈਆਂ ਦੇ ਉਹ ਪਰਸ ਚੋਰੀ ਕਰ ਲੈਂਦਾ ਹੈ ਤੇ ਕਈਆਂ ਦੇ ਗਹਿਣੇ ਖਿੱਚ ਲੈਂਦਾ ਹੈ। ਇਸ ਨਾਲ ਉਸ ਨੂੰ ਖੁਸ਼ੀ ਤਾਂ ਬਹੁਤ ਮਿਲ ਰਹੀ ਹੈ ਕਿ ਮੈਨੂੰ ਮਿਹਨਤ ਵੀ ਨਹੀਂ ਜ਼ਿਆਦਾ ਕਰਨੀ ਪੈ ਰਹੀ ਤੇ ਮੈਂ ਪੈਸੇ ਵੀ ਵੱਧ ਕਮਾ ਰਿਹਾ ਹਾਂ, ਪਰ ਤੁਹਾਨੂੰ ਪਤਾ ਹੀ ਹੈ ਕਿ ਬੁਰੇ ਕੰਮਾਂ ਦਾ ਨਤੀਜਾ ਹਮੇਸ਼ਾ ਹੀ ਬੁਰਾ ਹੁੰਦਾ ਹੈ। ਚੋਰ ਚਾਹੇ ਜਿੰਨਾ ਦਿਨ ਮਰਜ਼ੀ ਚੋਰੀ ਕਰ ਲਵੇ, ਪਰ ਇੱਕ ਨਾ ਇੱਕ ਦਿਨ ਉਹ ਆਪਣੇ ਹੀ ਜਾਲ ਵਿੱਚ ਫਸ ਜਾਂਦਾ ਹੈ। ਉਸੇ ਤਰੀਕੇ ਨਾਲ ਵਿੱਕੀ ਦੀਆਂ ਇਹਨਾਂ ਸਾਰੀਆਂ ਕਰਤੂਤਾਂ ਦਾ ਜਦੋਂ ਕਵਲ ਨੂੰ ਪਤਾ ਲੱਗਿਆ ਤੇ ਕਵਲ ਨੇ ਜੋ ਫੈਸਲਾ ਕੀਤਾ, ਉਸ ਬਾਰੇ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਹਾਂਜੀ, ਵਿੱਕੀ ਦੀਆਂ ਚੋਰੀਆਂ ਤੋਂ ਪਰੇਸ਼ਾਨ ਹੋ ਕੇ ਵਿੱਕੀ ਦੀਆਂ ਬਹੁਤ ਸਾਰੀਆਂ ਗਲਤੀਆਂ ਨੂੰ ਕਵਲ ਨੇ ਹਮੇਸ਼ਾ ਹੀ ਮਾਫ ਕੀਤਾ, ਪਰ ਹੁਣ ਜਿਹੋ ਜਿਹੀਆਂ ਗਲਤੀਆਂ ਤੇ ਜਿਹੋ ਜਿਹੇ ਕਾਰਨਾਮੇ ਵਿੱਕੀ ਕਰਨ ਲੱਗ ਗਿਆ ਹੈ, ਇਹ ਹੁਣ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਤਾਂ ਵਿੱਕੀ ਦੀ ਮੰਮੀ, ਜਿਹੜੀ ਉਸਦਾ ਇੰਨਾ ਸਾਥ ਦਿੰਦੀ ਸੀ, ਉਸ ਨੂੰ ਵੀ ਥੋੜ੍ਹਾ ਥੋੜ੍ਹਾ ਸ਼ੱਕ ਵਿੱਕੀ 'ਤੇ ਹੋਣ ਲੱਗ ਗਿਆ ਹੈ ਕਿ ਹਾਂ, ਕਿ ਇਹ ਮੇਰਾ ਮੁੰਡਾ ਗਲਤ ਕੰਮਾਂ ਵਿੱਚ ਹੀ ਪਿਆ ਹੋਇਆ ਹੈ। ਪਰ ਤੁਸੀਂ ਮੰਨਦੇ ਹੀ ਹੋ ਕਿ ਇੱਕ ਮਾਂ ਆਪਣੇ ਪੁੱਤ ਨੂੰ ਕਦੇ ਵੀ ਗਲਤ ਨਹੀਂ ਕਹਿ ਸਕਦੀ। ਜਿਹੜੀ ਮਾਂ ਆਪਣੇ ਪੁੱਤ ਦੀ ਗਲਤੀ 'ਤੇ ਪਰਦਾ ਪਾਉਂਦੀ ਹੈ, ਉਹ ਹਮੇਸ਼ਾ ਹੀ ਪਛਤਾਉਂਦੀ ਹੈ, ਕਿਉਂਕਿ ਪੁੱਤ ਨੇ ਹਮੇਸ਼ਾ ਹੀ ਮਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਤੇ ਪੁੱਤ ਦੀ ਸਾਈਡ ਹਮੇਸ਼ਾ ਮਾਂ ਨੇ ਲਈ। ਰਾਹ ਜਾਂਦੇ ਰਾਹਗੀਰਾਂ ਤੋਂ ਲੁੱਟ ਖੋਹ ਕਰਨੀ ਹੁਣ ਵਿੱਕੀ ਦਾ ਨਿੱਤ ਦਾ ਕੰਮ ਬਣ ਗਿਆ ਹੈ। ਪਰ ਪ੍ਰੀਤ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਉਹ ਸੰਦੀਪ ਨੂੰ ਕਹਿੰਦੀ ਹੈ ਕਿ ਮੈਂ ਇਹ ਸਾਰੇ ਕੰਮ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਗਰੀਬੀ ਵਿੱਚ ਦਿਨ ਤਾਂ ਕੱਟ ਸਕਦੀ ਹਾਂ, ਪਰ ਮੇਰੇ ਤੋਂ ਇਹ ਸਾਰੀਆਂ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ। ਤੁਸੀਂ ਕਮਲ ਭਾਜੀ ਨੂੰ ਕਹੋ ਕਿ ਵਿੱਕੀ ਦਾ ਪਤਾ ਕਰਾਏ। ਜਿਵੇਂ ਹੀ ਕਵਲ ਨੇ ਉਹ ਵਿੱਕੀ ਦਾ ਪਤਾ ਕਰਨ ਵਾਸਤੇ ਬਾਹਰ ਕੁਝ ਲੋਕਾਂ ਨੂੰ ਦੱਸਿਆ ਤਾਂ ਉਸ ਨੂੰ ਖਬਰ ਮਿਲੀ ਕਿ ਵਿੱਕੀ ਹੁਣ ਲੁੱਟ ਖੋਹਾਂ ਕਰਨ ਲੱਗ ਗਿਆ ਹੈ। ਇਹ ਗੱਲ ਸੁਣਦੇ ਸਾਰ ਕਵਲ ਦਾ ਪਾਰਾ ਹਾਈ ਹੋ ਗਿਆ ਤੇ ਉਹ ਘਰ ਆਇਆ ਤੇ ਉਸਨੇ ਆਪਣੀ ਮੰਮੀ ਨੂੰ ਸਾਰਾ ਕੁਝ ਦੱਸਿਆ। ਕਵਲ ਨੇ ਵਿੱਕੀ ਦੇ ਕੋਲ ਜਾ ਕੇ ਉਸ ਨੂੰ ਲੱਭ ਕੇ ਘਰ ਲਿਆਂਦਾ ਤੇ ਉਸ ਦੀ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ ਤੇ ਉਸਨੇ ਇੱਕ ਵੱਡਾ ਫੈਸਲਾ ਕੀਤਾ। ਉਹ ਫੈਸਲਾ ਇਹ ਸੀ ਕਿ ਉਸਨੇ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਇਸ ਨੂੰ ਘਰ ਚੋਂ ਬੇਦਖਲ ਕਰ ਦਵੋ, ਨਹੀਂ ਤਾਂ ਇਸ ਦੀ ਥਾਂ ਤੇ ਤੁਹਾਨੂੰ ਜੇਲ੍ਹ ਵਿੱਚ ਚੱਕੀ ਪੀਸਣੀ ਪਊਗੀ, ਤੇ ਉਸ ਨੂੰ ਘਰੋਂ ਬਾਹਰ ਕੱਢਣ ਦਾ ਵੀ ਫੈਸਲਾ ਕਰ ਲਿਆ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਾਂਗੇ ਕਿ ਕਵਲ ਅੱਗੇ ਹੋਰ ਕੀ ਕੁਝ ਕਰ ਸਕਦਾ ਹੈ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ।